ਸਤਨਾਮ ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਰੰਗ ਵਾਏ ਸੋਏ ਕਾ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮਾ, ਕੌਡੀ ਬਦਲੈ ਜਾਏ। ਉਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕਪੋ ਤਾਰ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰਾ, ਚਰਨ ਗਇਓ ਬਕਿਓ ਸੁਭ ਰਸਨਾ, ਦੀਜੈ ਪ੍ਰਾਨ ਕੋਰਾ। ਕੋਈ ਜਨ ਹਰ ਸਿਉ ਦੇਵੈ ਜੋਰਾ, ਚਰਨ ਗਇਓ ਬਕਿਓ ਸੁਭ ਰਸਨਾ, ਦੀਜੈ ਪ੍ਰਾਨ ਕੋਰਾ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰਾ। ਇਆ ਰਸ ਮੇ ਮਗਨ ਹੋਤ ਕਿਰਪਾ ਤੇ, ਮਾ ਵਿਖਿਆ ਤੇ ਤੋਰਾ। ਆਇਓ ਸ਼ਰਨ ਦੀਨ ਦੁਖ ਭੰਜਨਾ, ਚਿਤਵੋ ਤੁਮਰੀ ਔਰਾ। ਅਬੈ ਪਦ ਦਾਨ ਸਿਮਰਨ ਸੁਆਮੀ ਕਾ, ਪ੍ਰਭ ਨਾਨਕ ਬੰਧਨ ਛੋਰਾ। ਆਇਓ ਸ਼ਰਨ ਦੀਨ ਦੁਖ ਭੰਜਨਾ, ਚਿਤਵੋ ਤੁਮਰੀ ਔਰਾ। ਅਬੈ ਪਦ ਦਾਨ ਸਿਮਰਨ ਸੁਆਮੀ ਕਾ, ਪ੍ਰਭ ਨਾਨਕ ਬੰਧਨ ਛੋਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।